ਗੁਰੂ ਜਣਿਆ ਗੁਰੂ ਨਾਨਕ, ਪਹਿਲਾਂ ਦੌਲਤਾਂ ਨੇ ਦਰਸ਼ਨ ਪਾਇਆ, ਪਹਿਲਾਂ ਦੌਲਤਾਂ ਨੇ ਦਰਸ਼ਨ ਪਾਇਆ ਤੇ ਪਾ ਕੇ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਵਾ। ਦੀਨ ਦੁਨੀਆ ਦੇ ਮਾਲਕ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਸਾਰਾ ਸੰਸਾਰ ਮਨਾ ਰਿਹਾ ਹੈ। ਆਬਾਦੀ ਕੋਟ ਮਿੱਤ ਸਿੰਘ ਦੀਆਂ ਸਾਰੀਆਂ ਪਿਆਰ ਵਾਲੀਆਂ ਸੰਗਤਾਂ ਰਲ ਮਿਲ ਕੇ ਇਹ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਪੁਰਬ ਮਨਾਉਂਦੇ ਹੋਏ ਇਲਾਕਾ ਕੋਟ ਮਿੱਤ ਸਿੰਘ ਤੋਂ ਚੱਲ ਕੇ ਵੱਖ-ਵੱਖ ਨਗਰਾਂ ਦੇ ਵਿੱਚ ਇਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ, ਪੰਜਾਂ ਪਿਆਰਿਆਂ ਦੀ ਅਗਵਾਈ, ਪਿੱਛੇ ਸੰਗਤਾਂ, ਪਿੱਛੇ ਮਾਰੋ ਜੀ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ। ਇਹ ਪਿਆਰ ਹੈ ਗੁਰੂ ਨਾਨਕ ਪਾਤਸ਼ਾਹ ਦਾ। ਗੁਰੂ ਨਾਨਕ ਪਾਤਸ਼ਾਹ ਦਾ ਮਿਸ਼ਨ ਪਛਾਣੀਏ, ਕਿਰਤ ਕਰੀਏ, ਵੰਡ ਵੰਡ ਛਕੀਏ, ਨਾਮ ਜਪੀਏ, ਅੰਮ੍ਰਿਤ ਵੇਲਾ ਸੰਭਾਲ ਕੇ ਅੰਮ੍ਰਿਤ ਬਾਣੀ ਨਾਲ ਜੁੜ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਲਈਏ। ਸਮੂਹ ਇਲਾਕਾ ਕੋਟ ਮਿੱਤ ਸਿੰਘ, ਸਮੂਹ ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਵੱਲੋਂ, ਸਮੂਹ ਸੰਗਤਾਂ ਵੱਲੋਂ ਧੰਨ ਗੁਰੂ ਨਾਨਕ ਪਾਤਸ਼ਾਹ ਦੀਆਂ, ਧੰਨ ਗੁਰੂ ਨਾਨਕ ਪਾਤਸ਼ਾਹ ਰੇ ਸੰਸਾਰ ਨੂੰ ਲੱਖ ਲੱਖ ਵਧਾਈਆਂ ਜੀ, ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸ਼ਹਿਰ ਦੀ ਆਈ ਇੱਕ, ਸ਼ਹਿਰ ਦੀ ਆਈ ਇੱਕ ਮਾਈ ਬੁੱਢੜੀ, ਬਟਾਲੇ ਸ਼ਹਿਰ ਦੀ ਆਈ ਇੱਕ ਮਾਈ ਬੁੱਢੜੀ। ਕਹਿੰਦੀ ਚੰਦ ਆ ਚੌਦਵੀਂ ਰਾਤ ਦਾ ਤੂੰ, ਕਹਿੰਦੀ ਚੰਦ ਆ ਚੌਦਵੀਂ ਰਾਤ ਦਾ ਤੂੰ, ਕਹਿੰਦੀ ਚੰਦ ਚੌਦਵੀਂ ਰਾਤ ਦਾ ਤੂੰ, ਕਹਿੰਦੀ ਚੰਦ ਚੌਦਵੀਂ ਰਾਤ ਦਾ ਤੂੰ। ਮੈਨੂੰ ਲੱਗਦਾ ਏ ਪੁੱਤਰ ਕਿਸੇ ਨਵਾਬ ਦਾ ਤੂੰ, ਮੈਨੂੰ ਲੱਗਦਾ ਏ ਪੁੱਤਰ ਕਿਸੇ ਨਵਾਬ ਦਾ ਤੂੰ ਲੱਗਦਾ ਏ ਪੁੱਤਰ ਕਿਸੇ ਨਵਾਬ ਦਾ ਤੂੰ
ਚੱਲੀਏ ਮਾਂ ਲਾ ਲਈਏ।
ਨਵਾਬ ਕਹਿਣ ਵਾਲੀ ਇੱਥੇ ਜਗ੍ਹਾ ਨਹੀਂ ਦਿਨ ਰਾਤ ਕਹਿਣ ਵਾਲੀ।
ਮਿਲ ਗੁਰ ਗੋਵਿੰਦਾ, ਮਿਲ ਗੁਰ ਗੋਵਿੰਦਾ, ਮਿਲ ਗੁਰ ਗੋਵਿੰਦਾ। ਜਪੇ ਕਾਜ ਸਵਾਰੀਆ। ਜਾ ਤੁਧ ਪਾਵੰਦਾ, ਜਾ ਤੁਧ ਪਾਵੰਦਾ, ਜਾ ਤੁਧ ਪਾਵੰਦਾ, ਜਾ ਤੁਧ ਪਾਵੰਦਾ।
ਐਸੇ ਕਰਕੇ ਦੂਰ ਆ ਮੈਂ, ਦੂਰ ਆ ਬਸ ਕਰਕੇ।
ਨਾਨਕ ਨਾਮ ਮਿਲੇ ਤਾਂ ਜੀਵਾ। ਗੁਰੂ ਮਹਾਰਾਜ ਮਿਲੇ ਤਾਂ ਜੀਵਾ, ਗੁਰੂ ਮਹਾਰਾਜ ਨਾਨਕ ਨਾਮ ਮਿਲੇ।
ਸਤਾਸੀ।
ਮੈਂ ਉਹਦੀ ਵਾਲੀ ਵੇਂਦੀ ਨਹੀਂ, ਮੈਂ ਕਿਹਾ ਕੱਟ ਨਾ
ਯਾਰ ਕੀ ਕਰਦੀ ਕਰਕੇ
ਇਹ ਫੋਟੋ ਆ ਗਈ ਤੁਹਾਡੀ, ਆ ਤੁਹਾਡੀ ਫੋਟੋ ਆਈ ਹੈ।
ਵਾ ਸਾਹਮਣੇ।
ਉਹ ਮੈਂ ਸ਼ਾਮੀ ਮਿਲਣਗੇ ਉੱਥੇ ਘਰ ਲੱਗ। ਬੋਲੋ ਜੀ।
ਧਰੀ ਨਿਸ਼ਾਨੀ ਕੌਂਸ ਦੀ, ਮੱਕੇ ਅੰਦਰ ਕੂਚ ਕਰਾਈ। ਧੰਨ ਗੁਰੂ ਨਾਨਕ ਸਾਹਿਬ ਦੀ ਜੈ ਜੈਕਾਰ। ਇਸ ਟਾਈਮ ਜਗਤ ਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਅਵਤਾਰ ਦਿਹਾੜਾ ਬੜੀਆਂ ਸੰਗਤਾਂ ਬੜੀ ਤੇ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾ ਰਹੀਆਂ। ਅਸੀਂ ਨਾਨਕ ਨਾਮ ਲੇਵਾ ਸੰਗਤਾਂ ਨੂੰ, ਦੂਰ ਦੁਰਾਡੇ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤਾਂ ਬੈਠੀਆਂ, ਉਹਨਾਂ ਨੂੰ ਇਸ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਜਿੱਥੇ ਵਧਾਈਆਂ ਦਿੰਦੇ ਹਾਂ, ਉੱਥੇ ਗੁਰੂ ਨਾਨਕ ਸਾਹਿਬ ਜੀ ਦੇ ਗੁਣ ਹੈ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹ ਤਿੰਨ ਗੁਣ ਆਪਣੀ ਜ਼ਿੰਦਗੀ ਵਿੱਚ ਵੀ ਲੈ ਕੇ ਆਈਏ, ਤਾਂ ਜੋ ਸਾਡਾ ਇਹ ਨਗਰ ਕੀਰਤਨ ਕੱਢਿਆ ਹੋਇਆ ਸਫਲ ਤਾਂ ਹੀ ਹੋਏਗਾ ਜੇ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਗੁਣ ਆਪਣੀ ਜ਼ਿੰਦਗੀ ਵਿੱਚ ਧਾਰਨ ਕਰਾਂਗੇ।
ਇਹ ਕਿਹੜੀ ਜਗ੍ਹਾ ਤੋਂ ਉਹਨਾਂ ਦੇ ਮੱਕੀ ਤੁਰਿਆ ਤੇ ਕਿਹੜੀ ਜਗ੍ਹਾ ਤੇ ਜਾ ਕੇ ਸਮਾਪਤੀ ਹੋਣੀ ਜੀ ਇਹਨਾਂ
ਇਹ
ਸਾਰਾ ਕੁਝ ਦੱਸ ਦਿਓ।
ਦੀ? ਕਿਹੜਾ ਕਿਹੜਾ ਰੂਟ ਆ?
ਇਹ ਗੁਰਦੁਆਰਾ ਪੋਠੋਹਾਰ ਸਿੰਘ ਸਭਾ, ਆਬਾਦੀ ਕੋਟ ਮੇਤ ਸਿੰਘ, ਤਰਨਤਾਰਨ ਰੋਡ, ਚੱਕੀ ਵਾਲੀ ਗਲੀ ਤੋਂ ਇਹ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ, ਜੋ ਕਿ ਪਿਛਲੇ ਸੱਠ ਸਾਲ ਦੇ ਦੌਰਾਨ ਇਹ ਨਗਰ ਕੀਰਤਨ ਦੀ ਆਰੰਭਤਾ ਗੁਰਦੁਆਰਾ ਸਾਹਿਬ ਤੋਂ ਹੁੰਦੀ ਆ ਤੇ ਵੱਖ-ਵੱਖ ਨਗਰ ਖੇੜਿਆਂ ਦੇ ਵਿੱਚੋਂ ਸੰਗਤਾਂ ਹਰੀ ਜਸ ਗਾਇਨ ਕਰਦੀਆਂ ਹੋਈਆਂ ਇਹ ਵੱਖ-ਵੱਖ ਬਾਜ਼ਾਰਾਂ ਚੋਂ ਲੰਘ ਕੇ ਰਾਤ ਨੂੰ ਸਮਾਪਤੀ ਫਿਰ ਗੁਰਦੁਆਰਾ ਪੋਠੋਹਾਰ ਸਿੰਘ ਸਭਾ ਵਿਖੇ ਕੀਤੀ ਜਾਂਦੀ ਹੈ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸਾਧ ਸੰਗਤ ਨੂੰ ਮੇਰੇ ਵੱਲੋਂ ਰਜਿੰਦਰ ਸਿੰਘ ਪ੍ਰਧਾਨ ਤਾਲਮੇਲ ਦਲ ਨਗਰ ਨਿਗਮ ਸ੍ਰੀ ਅੰਮ੍ਰਿਤਸਰ ਸਾਹਿਬ ਸਟੀਲ ਲੈਂਡ ਵੱਲੋਂ ਸਮੂਹ ਨਗਰ ਨਿਵਾਸੀਆਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਗੁਰਪੁਰਬ ਦੀ ਲੱਖ ਲੱਖ ਵਧਾਈ ਕੋਟਾਨ ਕੋਟ।
ਵਾਹਿਗੁਰੂ।
ਇਹ ਇਹ ਜਿਹੜਾ ਨਗਰ ਕੀਰਤਨ ਹੈ ਪਿਛਲੇ ਪੰਜਾਹ ਸਾਲ ਤੋਂ ਸਾਡੇ ਆਬਾਦੀ ਕੋਟਮੇਤ ਸਿੰਘ ਗੁਰਦੁਆਰਾ ਪੋਠੋਹਾਰ ਤੋਂ ਕੱਢਿਆ ਜਾ ਰਿਹਾ, ਸਾਡੇ ਬਾਪ ਦਾਦੇ ਦੇ ਟਾਈਮ ਤੋਂ ਚੱਲ ਰਿਹਾ। ਇਹ ਪਰੰਪਰਾ ਅੱਜ ਦਾ ਜਿਹੜਾ ਜਲੂਸ ਹੈ ਤੁਹਾਨੂੰ ਨਜ਼ਰ ਆ ਰਿਹਾ, ਇਹਨਾਂ ਦੀ ਰਹਿਨੁਮਾਈ ਹੇਠ ਚੱਲ ਰਿਹਾ। ਮਹਾਰਾਜ ਇਹਨਾਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਸਮੂਹ ਸਾਧ ਸੰਗਤ ਨੂੰ ਈਸ਼ਵਰ ਨਗਰ ਵੱਲੋਂ, ਸਮੂਹ ਇਲਾਕਾ ਨਿਵਾਸੀਆਂ ਵੱਲੋਂ, ਗੁਰੂ ਕੇ ਸੇਵਕਾਂ ਵੱਲੋਂ ਲੱਖ ਲੱਖ ਵਧਾਈਆਂ।
ਗੁਰੂ ਮਹਾਰਾਜ ਜੀ ਚੜ੍ਹਦੀ ਕਲਾ ਕਰਨ। ਮਹਾਰਾਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ, ਖਾਲਸੇ ਮਹਾਰਾਜ ਦੀ ਜੈ ਜੈਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ। ਬੋਲੇ ਸੋ ਨਿਹਾਲ।